ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ ਦੀ ਸਤਵੰਜਵੀਂ ਪੌੜੀ ਜਿਹੜੀ ਹੈ ਉਹਦੀ ਵਿਚਾਰ ਸਾਂਝੀ ਕਰਨੀ ਹੈ। ਹੁਣ ਤੱਕ ਅਸੀਂ ਛਪੰਜਾ ਪੌੜੀਆਂ ਜਿਹੜੀਆਂ ਹੈ ਉਹਨਾਂ ਦੀ ਵਿਚਾਰ ਕਰ ਚੁੱਕੇ ਹਾਂ। ਪਿਛਲੀਆਂ ਪੌੜੀਆਂ ਦੇ ਵਿੱਚ ਅਸੀਂ ਦੇਖਿਆ ਕਿ ਸਤਿਗੁਰੂ ਜੀ ਨੇ ਭੈੜੀ ਮੱਤ ਦੀ ਗੱਲ ਕੀਤੀ ਹੈ, ਕਬੁੱਧ ਦੀ ਗੱਲ ਕੀਤੀ ਹੈ, ਕਿਵੇਂ ਮਿਟ ਸਕਦੀ ਹੈ। ਫਿਰ ਆਪ ਹੀ ਸਤਿਗੁਰ ਸਿੱਧਾਂ ਦੇ ਇਸ ਸਵਾਲ ਦਾ ਜਵਾਬ ਦਿੰਦੇ ਆ, ਕਹਿੰਦੇ ਨੇ ਕਿ ਗੁਰੂ ਦੀ ਮੱਤ ਦੇ ਨਾਲ ਪਰਮਾਤਮਾ ਦਾ ਨਾਮ ਜਪਿਆਂ ਭੈੜੀ ਮੱਤ ਦਾ ਨਾਸ਼ ਹੋ ਜਾਂਦਾ ਹੈ। ਤੇ ਨਾਲ ਹੀ ਵੀ ਕਹਿੰਦੇ ਨੇ ਜਿਹਨਾਂ ਕੋਲ ਗੁਰੂ ਦੀ ਮੱਤ ਆ ਜਾਂਦੀ ਹੈ ਉਹਨੂੰ ਗਿਆਨ ਹੋ ਜਾਂਦਾ ਹੈ, ਉਹਨੂੰ ਸੋਝੀ ਹੋ ਜਾਂਦੀ ਹੈ, ਉਹਨੂੰ ਮਨੁੱਖਾ ਜਨਮ ਦਾ ਜਿਹੜਾ ਅਸਲੀ ਮਕਸਦ ਹੈ ਉਹ ਸਮਝ ਆ ਜਾਂਦਾ ਹੈ। ਹੁਣ ਸਤਿਗੁਰੂ ਕਹਿੰਦੇ ਨੇ ਜਿਹੜਾ ਫਿਰ ਇਸ ਤਰ੍ਹਾਂ ਸਮਝ ਲੈਂਦਾ ਹੈ, ਫਿਰ ਉਹ ਗੁਰੂ ਦੇ ਚਰਨਾਂ ਦੇ ਨਾਲ ਲੱਗ ਕੇ ਪਰਮਾਤਮਾ ਦਾ ਨਾਮ ਜਪ ਕੇ ਨਾਮ ਧਨ ਇਕੱਠਾ ਕਰਦਾ ਹੈ। ਸਤਵੰਜਵੀਂ ਪੌੜੀ ਦੇ ਵਿੱਚ ਸਤਿਗੁਰ ਨਾਮ ਧਨ ਦੀ ਵਡਿਆਈ ਦੀ ਗੱਲ ਕਰਦੇ ਨੇ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਜਿਹੜਾ ਹੈ ਉਹ ਪਾਠ ਕਰੀਏ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਇਹ ਗੱਲ ਕਹਿੰਦੇ ਨੇ, ਸਾਚ ਵਖਰ ਧਨ ਪੱਲੇ ਹੋਏ, ਆਪ ਤਰੈ ਤਾਰੇ ਭੀ ਸੋਏ, ਸਹਿਜ ਰਤਾ ਬੂਝੈ ਪਤ ਹੋਏ, ਤਾ ਕੀ ਕੀਮਤ ਕਰੈ ਨ ਕੋਏ, ਜਹ ਦੇਖਾਂ ਤਹ ਰਹਿਆ ਸਮਾਏ, ਨਾਨਕ ਪਾਰ ਪਰੈ ਸੱਚ ਭਾਏ। ਸੋ ਸਤਿਗੁਰੂ ਜੀ ਕਹਿੰਦੇ ਨੇ ਸਾਚ ਵਖਰ, ਸਾਚ ਪਰਮਾਤਮਾ ਪਰਮੇਸ਼ਰ ਦਾ ਨਾਮ, ਵਖਰ ਸੌਦਾ ਧਨ, ਨਾਮ ਧਨ, ਪੱਲੇ ਹੋਏ ਜਿਹਦੇ ਪੱਲੇ ਵਿੱਚ ਹੁੰਦਾ, ਭਾਵ ਜਿਹੜਾ ਨਾਮ ਧਨ ਖੱਟਦਾ, ਜਿਹਦੇ ਕੋਲ ਨਾਮ ਧਨ ਹੁੰਦਾ, ਜੋ ਨਾਮ ਧਨ ਨਾਮ ਜਪ ਕੇ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਇਕੱਠਾ ਕਰ ਲੈਂਦਾ। ਆਪ ਤਰੈ ਤਾਰੇ ਭੀ ਸੋਏ, ਸੋਏ ਦਾ ਮਤਲਬ ਉਹ ਮਨੁੱਖ, ਉਹ ਆਪ ਵੀ ਤਰਦਾ ਹੈ ਤੇ ਹੋਰਨਾਂ ਨੂੰ ਵੀ ਤਾਰ ਲੈਂਦਾ ਹੈ, ਜਿਹਦੇ ਕੋਲ ਨਾਮ ਧਨ ਹੁੰਦਾ ਹੈ। ਉਹਦੀ ਅਵਸਥਾ ਐਸੀ ਹੋ ਜਾਂਦੀ, ਇੱਕੀ ਕੁੱਲੀ ਸਭ ਜਗਤ ਛਡਾਵੈ। ਉਹ ਆਪ ਹੀ ਨਹੀਂ, ਇੱਥੋਂ ਤੱਕ ਆਪਣੀਆਂ ਇੱਕੀਆਂ ਕੁੱਲਾਂ ਦਾ ਵੀ ਉਧਾਰ ਕਰ ਲੈਂਦਾ ਹੈ। ਭਾਵ ਉਹਦੇ ਕਾਰਨ ਬਹੁਤ ਮਨੁੱਖਾਂ ਦਾ ਉਧਾਰ ਹੋ ਜਾਂਦਾ ਹੈ।
ਨਾਮ ਜਪਣ ਵਾਲੇ ਦੀ ਇਹ ਵਡਿਆਈ ਸਤਿਗੁਰੂ ਕਰਦੇ ਨੇ। ਸਹਿਜ ਰਤਾ ਬੂਝੈ ਪਤ ਹੋਏ। ਸਹਿਜ ਹੁੰਦਾ ਅਡੋਲ ਅਵਸਥਾ, ਤੋ ਸਹਿਜ ਦੇ ਜੱਜੇ ਨੂੰ ਸਿਹਾਰੀ ਵੀ ਹੈ। ਅਡੋਲ ਅਵਸਥਾ ਦੇ ਵਿੱਚ, ਰਤਾ ਮਤਲਬ ਰਚਿਆ ਹੋਇਆ, ਪ੍ਰਮਾਤਮਾ ਦੇ ਨਾਲ ਸਹਿਜ ਅਡੋਲ ਅਵਸਥਾ ਦੇ ਵਿੱਚ ਰਚਿਆ ਹੋਇਆ, ਉਹ ਜੁੜਿਆ ਹੋਇਆ, ਬੂਝੈ ਸਮਝ ਲੈਂਦਾ ਹੈ, ਉਹਨੂੰ ਪਰਮਾਤਮਾ ਬਾਰੇ ਸਮਝ ਹੋ ਜਾਂਦੀ ਜਾਂ ਮਨੁੱਖਾ ਜਨਮ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ ਹੈ। ਫਿਰ ਉਹ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ। ਤੇ ਫਿਰ ਪਤ ਹੋਏ, ਪਤ ਦੇ ਤੱਤੇ ਨੂੰ ਸਿਹਾਰੀ ਭਾਵ ਇੱਜ਼ਤ, ਉਹਦੀ ਸੰਸਾਰ ਵਿੱਚ ਇੱਜ਼ਤ ਹੁੰਦੀ ਹੈ। ਸੋ ਸਤਿਗੁਰ ਕਹਿੰਦੇ ਨੇ ਉਹ ਸਹਿਜ ਅਵਸਥਾ ਦੇ ਵਿੱਚ ਰੱਬ ਨਾਲ ਜੁੜ ਜਾਂਦਾ, ਉਹਨੂੰ ਆਪੇ ਦਾ ਗਿਆਨ ਹੋ ਜਾਂਦਾ ਔਰ ਉਹ ਸੰਸਾਰ ਦੇ ਵਿੱਚ ਫਿਰ ਉਹਦੀ ਇੱਜ਼ਤ ਬਣ ਜਾਂਦੀ, ਉਹ ਇੱਜ਼ਤ ਕਮਾ ਲੈਂਦਾ ਹੈ। ਤਾ ਕੀ ਕੀਮਤ ਕਰੈ ਨਾ ਕੋਈ, ਇਹਨੂੰ ਤੱਤੇ ਨੂੰ ਬਿੰਦੀ ਨਹੀਂ ਲਗਾਣੀ ਹੈ ਕੰਨੇ ਦੇ ਉੱਤੇ, ਤਾਂ ਨਹੀਂ ਕਹਿਣਾ ਹੈ, ਕਿਉਂਕਿ ਤਾਂ ਦਾ ਅਰਥ ਤਦੋਂ ਹੁੰਦਾ ਹੈ, ਤਾ ਦਾ ਅਰਥ ਹੁੰਦਾ ਤਿਸ। ਤਾ ਕੀ ਕੀਮਤ, ਤਿਸ ਦੀ ਕੀਮਤ, ਉਸ ਮਨੁੱਖ ਦੀ ਕੀਮਤ, ਕੀਮਤ ਦੇ ਤੱਤੇ ਨੂੰ ਵੀ ਸਿਹਾਰੀ ਹੈ, ਇਹ ਵੀ ਇਸਤਰੀ ਲਿੰਗ ਸ਼ਬਦ ਹੈ। ਉਹਦੀ ਕੀਮਤ, ਜਾਂ ਇੱਦਾਂ ਕਹਿ ਲਈਏ ਜੇ ਪੁਲਿੰਗ ਵਾਚਕ ਬੋਲਣਾ ਹੋਵੇ ਤਾਂ ਉਹਦਾ ਮੁੱਲ ਕਰੈ ਨਾ ਕੋਈ, ਕੋਈ ਕਰ ਨਹੀਂ ਸਕਦਾ, ਉਹਦੀ ਕੀਮਤ ਨਹੀਂ ਕੋਈ ਪਾ ਸਕਦਾ। ਉਹ ਅਮੁੱਲ ਗੁਣ, ਜਿਵੇਂ ਅਸੀਂ ਪੜ੍ਹਦੇ ਨਾ ਅਮੁੱਲ ਗੁਣ, ਅਮੁੱਲ ਵਾਪਾਰ, ਅਮੁੱਲ ਵਾਪਾਰੀਏ, ਅਮੁੱਲ ਭੰਡਾਰ, ਭਾਵ ਪਰਮਾਤਮਾ ਦੇ ਗੁਣ ਅਮੁੱਲ ਹੈ। ਪਰਮਾਤਮਾ ਪਰਮੇਸ਼ਰ ਦੀ ਕੋਈ ਕੀਮਤ ਨਹੀਂ ਪਾ ਸਕਦਾ ਸੀ। ਇਸ ਤਰ੍ਹਾਂ ਹੀ ਪੜ੍ਹਦੇ ਤਾਂ ਕਿ ਕੀਮਤ ਕਹੈ ਨਾ ਕੋਈ, ਉਹਦੀ ਕੀਮਤ ਕੀਮਤ ਪਾਏ ਨਾ ਕਹਿਆ ਜਾਏ। ਇਸ ਤਰ੍ਹਾਂ ਦੇ ਵਚਨ ਵੀ ਅਸੀਂ ਗੁਰਬਾਣੀ ਦੇ ਵਿੱਚ ਕਹਿੰਦੇ ਹਾਂ ਜਾਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਜਾਂ ਵਿਚਾਰਦੇ ਹਾਂ। ਤਾਂ ਕੀ ਕੀਮਤ ਕਰੇ ਨਾ ਕੋਈ, ਉਹਦੀ ਕੋਈ ਕੀਮਤ ਨਹੀਂ ਪਾ ਸਕਦਾ, ਉਹਦਾ ਕੋਈ ਮੁੱਲ ਨਹੀਂ ਪਾ ਸਕਦਾ, ਉਹ ਅਮੁੱਲ ਹੋ ਜਾਂਦਾ, ਅਮੋਲਕ ਹੋ ਜਾਂਦਾ। ਜਹਾਂ ਦੇਖਾਂ ਤਹ ਰਹਿਆ ਸਮਾਏ, ਉਹਦੀ ਅਵਸਥਾ ਇਹੋ ਜਿਹੀ ਹੋ ਜਾਂਦੀ, ਜਿੱਧਰ ਵੀ ਨਿਗਾਹ ਮਾਰਦਾ ਉਹਨੂੰ ਫਿਰ ਰਹਿਆ ਸਮਾਏ ਤੋਂ ਭਾਵ ਹੈ ਪਰਮਾਤਮਾ ਸਮਾਇਆ ਹੋਇਆ ਵਿਆਪਕ ਨਜ਼ਰ ਆਉਂਦਾ, ਉਹਨੂੰ ਹਰ ਪਾਸੇ ਰੱਬ ਨਜ਼ਰ ਆਉਂਦਾ, ਫਿਰ ਉਹਨੂੰ ਹਰ ਪਾਸੇ ਪਰਮਾਤਮਾ ਦਾ ਹੀ ਦੀਦਾਰ ਹੁੰਦਾ ਹੈ। ਨਾਨਕ, ਹੇ ਨਾਨਕ, ਸੰਬੋਧਨ ਸ਼ਬਦ ਹੈ, ਕਿਉਂਕਿ ਕੱਕੇ ਨੂੰ ਕੁਝ ਔਂਕੜ ਜਾਂ ਸਿਆਰੀ ਨਹੀਂ ਲੱਗੀ ਹੋਈ, ਇਸ ਕਰਕੇ ਕੱਕਾ ਮੁਕਤਾ ਹੈ, ਨਾ ਹੀ ਕੋਈ ਸੰਬੰਧਕ ਹੈ ਨਾਲ, ਤੋ ਇਹ ਸੰਬੋਧਨ ਸ਼ਬਦ ਹੈ ਨਾਨਕ। ਪਾਰ ਪਰੈ ਸੱਚ ਸੋਏ, ਪਾਰ ਪਰੈ ਸੱਚ ਭਾਏ, ਤੇ ਉਹ ਸੰਸਾਰ ਸਮੁੰਦਰ ਦੁੱਤਰ ਸਮੁੰਦਰ ਜਿਹੜਾ ਤਰਿਆ ਨਹੀਂ ਜਾ ਸਕਦਾ, ਉਹ ਤੋਂ ਪਾਰ ਹੋ ਜਾਂਦਾ ਹੈ। ਤੇ ਫਿਰ ਉਹ ਪਰਮਾਤਮਾ ਦੇ ਭਾਏ ਤੋਂ ਅਰਥ ਹੈ ਭਾਣੇ ਵਿੱਚ, ਰਜਾ ਵਿੱਚ, ਰੱਬ ਦੀ ਰਜਾ ਦੇ ਵਿੱਚ ਉਹ ਸੰਸਾਰ ਦੇ ਸਮੁੰਦਰ ਤੋਂ ਪਾਰ ਹੋ ਜਾਂਦਾ, ਇਹਨਾਂ ਵਿਕਾਰਾਂ ਦੀਆਂ ਲਹਿਰਾਂ ਤੋਂ ਬਚ ਜਾਂਦਾ ਹੈ। ਤੋ ਇਹ ਸਾਰੀ ਪੌੜੀ ਵੀ ਸਤਿਗੁਰ ਸਿੱਧਾਂ ਨੂੰ ਇਹੀ ਗੱਲ ਕਹਿੰਦੇ ਨੇ ਕਿ ਜਿਹਦੇ ਕੋਲ ਨਾਮ ਧਨ ਹੁੰਦਾ ਹੈ ਨਾ, ਜਿਸ ਮਨੁੱਖ ਦੇ ਕੋਲ ਨਾਮ ਧਨ ਹੁੰਦਾ, ਉਹ ਆਪ ਤਰਦਾ, ਹੋਰਨਾਂ ਨੂੰ ਵੀ ਤਾਰ ਲੈਂਦਾ, ਉਹ ਸਹਿਜੇ ਹੀ ਪ੍ਰਮਾਤਮਾ ਨਾਲ ਜੁੜਿਆ ਰਹਿੰਦਾ, ਉਹਦੀ ਇੱਜ਼ਤ ਸੰਸਾਰ ਵਿੱਚ ਹੁੰਦੀ, ਉਹਦੀ ਕੋਈ ਕੀਮਤ ਨਹੀਂ ਪਾ ਸਕਦਾ, ਉਹ ਅਮੋਲਕ ਹੈ। ਤੇ ਨਾਲੇ ਕਹਿੰਦੇ ਨੇ ਫਿਰ ਉਸ ਮਨੁੱਖ ਨੂੰ ਹਰ ਪਾਸੇ ਰੱਬ ਜਿਹੜਾ ਪਰਮਾਤਮਾ ਉਹ ਸਰਬ ਵਿਆਪਕ ਜਰੇ ਜਰੇ ਵਿੱਚ ਦਿਖਾਈ ਦੇਣ ਲੱਗ ਜਾਂਦਾ। ਹੇ ਨਾਨਕ, ਉਹ ਰੱਬ ਦੀ ਰਜ਼ਾ ਦੇ ਵਿੱਚ ਚੱਲ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਤੋ ਇਸ ਤਰੀਕੇ ਦੇ ਨਾਲ ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨ ਕੋਇ। ਜਿਹੜਾ ਉਸ ਰੱਬ ਦੀ ਰਜ਼ਾ ਨੂੰ, ਹੁਕਮ ਨੂੰ ਸਮਝ ਲੈਂਦਾ, ਉਹ ਹੰਕਾਰ ਦੀ ਗੱਲ ਨਹੀਂ ਕਰਦਾ। ਫਿਰ ਫਿਰ ਉਹ ਰੱਬ ਦੀ ਰਜ਼ਾ ਵਿੱਚ ਰਹਿ ਕੇ ਉਹਦੇ ਭਾਣੇ ਵਿੱਚ ਚੱਲਦਾ ਤੇ ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ। ਸੋ ਇਸ ਪੌੜੀ ਦੇ ਵਿੱਚ, ਸਤਵੰਜਾ ਨੰਬਰ ਪੌੜੀ ਦੇ ਵਿੱਚ ਸਤਿਗੁਰ ਨੇ ਸਿੱਧਾਂ ਨੂੰ ਇਹ ਸਮਝਾਇਆ ਕਿ ਭਾਈ ਪਰਮਾਤਮਾ ਪਰਮੇਸ਼ਰ ਦਾ ਨਾਮ ਧਨ ਪੱਲੇ ਹੋਣਾ ਬਹੁਤ ਜ਼ਰੂਰੀ ਹੈ। ਸੋ ਜਿੱਥੇ ਸਿੱਧਾਂ ਨੂੰ ਸਤਿਗੁਰ ਨੇ ਸਮਝਾਇਆ, ਉੱਥੇ ਇਹ ਗਿਆਨ ਸਾਡੇ ਵਾਸਤੇ ਹੈ। ਅਸੀਂ ਵੀ ਇਹੀ ਸਮਝਣਾ ਕਿ ਸਾਡੇ ਕੋਲ ਵੀ ਨਾਮ ਧਨ ਹੋਵੇ, ਅਸੀਂ ਵੀ ਪਰਮਾਤਮਾ ਦੀ ਬੰਦਗੀ ਕਰਕੇ ਉਹ ਨਾਮ ਧਨ ਖੱਟ ਲਈਏ, ਕਿਉਂਕਿ ਸਾਚਾ ਧਨ ਗੁਰਮਤਿ ਪਾਏ, ਗੁਰੂ ਦੀ ਮੱਤ ਦੇ ਨਾਲ ਹੀ ਸਾਚਾ ਨਾਮ ਧਨ ਮਿਲਣਾ ਹੈ। ਸੋ ਗੁਰੂ ਵਾਲੇ ਬਣੀਏ, ਪਰਮਾਤਮਾ ਚੇਤੇ ਕਰੀਏ, ਇਹ ਸਤਿਗੁਰੂ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।